ਪੰਜਾਬ ਇਸ ਟਾਈਮ ਆਪਣੇ ਸਭ ਤੋਂ ਔਖੇ ਸਮੇਂ ਚੋਂ ਲੰਘ ਰਿਹਾ ਹੈ। ਲਗਾਤਾਰ ਮੀਂਹ ਤੇ ਹੜ੍ਹ ਦੇ ਕਾਰਨ ਸੂਬੇ ਦੇ ਤੇਈ ਦੇ ਤੇਈ ਜ਼ਿਲ੍ਹੇ ਪ੍ਰਭਾਵਿਤ ਹੋ ਰਹੇ ਨੇ। ਖਾਸ ਕਰਕੇ ਫਾਜ਼ਿਲਕਾ, ਪਠਾਨਕੋਟ, ਫਿਰੋਜ਼ਪੁਰ, ਹੁਸ਼ਿਆਰਪੁਰ, ਕਪੂਰਥਲਾ, ਗੁਰਦਾਸਪੁਰ ਤੇ ਤਰਨਤਾਰਨ ਵਰਗੇ ਇਲਾਕੇ ਭਿਆਨਕ ਹੜ੍ਹ ਦੀ ਚਪੇਟ ਵਿੱਚ ਨੇ। ਹੁਣ ਤੱਕ ਉੱਨੀ ਹਜ਼ਾਰ ਤੋਂ ਵੱਧ ਪਿੰਡ ਪਾਣੀ ਵਿੱਚ ਡੁੱਬ ਚੁੱਕੇ ਨੇ, ਲੱਖਾਂ ਲੋਕ ਬੇਘਰ ਹੋਏ ਨੇ, ਚਾਰ ਲੱਖ ਏਕੜ ਤੋਂ ਵੱਧ ਫਸਲਾਂ ਬਰਬਾਦ ਹੋ ਚੁੱਕੀਆਂ ਨੇ ਤੇ ਹੁਣ ਤੱਕ ਤਰਤਾਲੀ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਜਿਹੜਾ ਪੰਜਾਬ ਕੱਲ ਤੱਕ ਦੇਸ਼ ਦਾ ਅੰਨਦਾਤਾ ਕਹਾਉਂਦਾ ਸੀ, ਅੱਜ ਉਹੀ ਪੰਜਾਬ ਪਾਣੀ ਦੇ ਸੈਲਾਬ ਵਿੱਚ ਡੁੱਬਿਆ ਪਿਆ ਹੈ। ਪਰ ਸਵਾਲ ਹੁਣ ਇੱਥੇ ਇਹ ਹੈ ਕਿ ਕੀ ਇਹਨਾਂ ਵਿਨਾਸ਼ਕਾਰੀ ਹਾਲਾਤਾਂ ਨੂੰ ਲੈ ਕੇ ਕੇਂਦਰ ਸਰਕਾਰ ਤੇ ਵੱਡੇ ਵੱਡੇ ਨੇਤਾਵਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਕਿ ਪੰਜਾਬ ਭਾਰਤ ਦਾ ਹਿੱਸਾ ਨਹੀਂ? ਜਦੋਂ ਜਨਤਾ ਮਦਦ ਦੀ ਉਮੀਦ ਲਾਈ ਬੈਠੀ ਹੈ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੀਨ ਚਲੇ ਜਾਂਦੇ ਨੇ। ਤਾਂ ਕਿ ਜਿੱਦਾਂ ਮਣੀਪੁਰ ਵਰਗੀਆਂ ਸਥਿਤੀਆਂ ਨੂੰ ਮਹੀਨਿਆਂ ਤੱਕ ਨਜ਼ਰਅੰਦਾਜ਼ ਕੀਤਾ ਗਿਆ, ਉਹੀ ਵਿਵਹਾਰ ਹੁਣ ਪੰਜਾਬ ਨਾਲ ਵੀ ਕੀਤਾ ਜਾਊਗਾ? ਕਿ ਸਾਡੀ ਏਕਤਾ ਸਿਰਫ ਭਾਸ਼ਣਾਂ ਤੱਕ ਹੀ ਰਹਿ ਚੁੱਕੀ ਹੈ? ਤਾਂ ਸਭ ਤੋਂ ਸ਼ਰਮਨਾਕ ਗੱਲ ਇਹ ਹੈ ਕਿ ਦੇਸ਼ ਦਾ ਮੇਨ ਸਟ੍ਰੀਮ ਮੀਡੀਆ ਇਸ ਤਬਾਹੀ ਤੇ ਚੁੱਪੀ ਸਾਧੀ ਬੈਠਾ ਹੈ। ਵੱਡੇ ਵੱਡੇ ਟੀਵੀ ਚੈਨਲਾਂ ਦੇ ਕੋਲ ਮੋਦੀ ਦੇ ਵਿਦੇਸ਼ੀ ਦੌਰਿਆਂ, ਵਿਰੋਧੀ ਧਿਰ ਦੀ ਸਿਆਸਤ ਤੇ ਕੁਝ ਅਦਾਕਾਰਾਂ ਦੇ ਜਨਮ ਦਿਨ ਤੇ ਬਹਿਸ ਕਰਨ ਲਈ ਦਾ ਟਾਈਮ ਹੈ, ਪਰ ਡੁੱਬ ਰਹੇ ਪੰਜਾਬ ਤੇ ਇੱਕ ਬ੍ਰੇਕਿੰਗ ਨਿਊਜ਼ ਤੱਕ ਸਹੀ ਢੰਗ ਨਾਲ ਨਹੀਂ ਚਲਾਈ ਜਾ ਰਹੀ। ਕਿ ਗੋਦੀ ਮੀਡੀਆ ਦੀ ਨਜ਼ਰ ਦੇ ਵਿੱਚ ਪੰਜਾਬ ਦੀ ਕੋਈ ਤਹਿਰੀਕ ਨਹੀਂ ਰਹਿ ਗਈ? ਕਿ ਮੀਡੀਆ ਦਾ ਕੰਮ ਸਿਰਫ ਸੱਤਾ ਦੀ ਹਾਂ ਵਿੱਚ ਹਾਂ ਬੁਲਾਉਣ ਤੱਕ ਹੀ ਰਹਿ ਗਿਆ ਹੈ? ਮੇਨ ਸਟ੍ਰੀਮ ਮੀਡੀਆ ਦੇ ਵਿੱਚ ਸਿਰਫ ਇੱਕ ਪੱਤਰਕਾਰ ਨੇ ਗੱਲ ਕੀਤੀ ਹੈ, ਸੁਭਾਂਕਰ ਮਿਸ਼ਰਾ ਨੇ।
करते उस पंजाब की जो इस वक्त बाढ़ की मार झेल रहा है। वो पंजाब जहां फसलें लहलहाती थी, आज ऐसी ऐसी डरावनी तस्वीरों से गुजर रहा है जिसे देखकर आम लोगों को डर लग रहा है।
ਪਰ ਸਵਾਲ ਹੁਣ ਇਹ ਹੈ ਕਿ ਬਾਕੀ ਚੈਨਲ ਖਾਮੋਸ਼ ਕਿਉਂ ਨੇ? ਤਾਂ ਕੀ ਮੀਡੀਆ ਹੁਣ ਸਿਰਫ ਸੱਤਾ ਦੇ ਆਸ-ਪਾਸ ਦੀਆਂ ਖਬਰਾਂ ਹੀ ਦਿਖਾਏਗਾ? ਕੀ ਪੰਜਾਬ ਦੀਆਂ ਤਸਵੀਰਾਂ ਇਸ ਕਰਕੇ ਨਹੀਂ ਦਿਖਾਈਆਂ ਜਾ ਰਹੀਆਂ ਕਿ ਉੱਥੇ ਗੈਰ ਭਾਜਪਾ ਸਰਕਾਰ ਹੈ? ਕਿ ਇਨਸਾਨ ਦੀ ਜਾਨ ਦੀ ਕੀਮਤ ਹੁਣ ਸਿਆਸੀ ਰੰਗ ਦੇਖ ਕੇ ਤੈਅ ਕੀਤੀ ਜਾਊਗੀ? ਮੀਡੀਆ ਦਾ ਕੰਮ ਜਨਤਾ ਦੀ ਆਵਾਜ਼ ਬਣਨਾ ਹੈ, ਪਰ ਉਹੀ ਮੀਡੀਆ ਸੱਤਾ ਦੀ ਆਵਾਜ਼ ਬਣ ਕੇ ਰਹਿ ਚੁੱਕਾ ਹੈ। ਐਨਡੀਟੀਵੀ ਵਰਗੇ ਕੁਝ ਗਿਣੇ ਚੁਣੇ ਚੈਨਲ ਹੀ ਇਸ ਤਬਾਹੀ ਦੀਆਂ ਅਸਲੀ ਤਸਵੀਰਾਂ ਦਿਖਾ ਰਹੇ ਨੇ ਤੇ ਬਾਕੀ ਸਾਰੇ ਚੁੱਪੀ ਦੀ ਚਾਦਰ ਓੜ੍ਹੀ ਬੈਠੇ ਨੇ। ਅੱਜ ਪੰਜਾਬ ਪਾਣੀ ਦੇ ਸੈਲਾਬ ਵਿੱਚ ਡੁੱਬਿਆ ਹੋਇਆ ਹੈ। ਤਾਂ ਅਫਸੋਸ ਦੀ ਗੱਲ ਇਹ ਹੈ ਕਿ ਪੰਜਾਬ ਦੀਆਂ ਇਹ ਤਸਵੀਰਾਂ ਦੇਸ਼ ਦੇ ਲੋਕਾਂ ਨੂੰ ਨਹੀਂ ਜਗਾ ਪਾ ਰਹੀਆਂ। ਸਾਢੇ ਤਿੰਨ ਲੱਖ ਤੋਂ ਵੱਧ ਲੋਕ ਪ੍ਰਭਾਵਿਤ ਹੋਏ ਨੇ ਤੇ ਇੱਕੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਆਪਣਾ ਘਰ ਛੱਡਣਾ ਪਿਆ ਹੈ। ਉਹ ਬੇਘਰ ਹੋ ਚੁੱਕੇ ਨੇ, ਆਪਣੇ ਘਰ ਤੇ ਖੇਤਾਂ ਨੂੰ ਛੱਡ ਕੇ ਗੁਰਦੁਆਰਿਆਂ ਤੇ ਰਿਲੀਫ ਕੈਂਪਾਂ ਦੇ ਵਿੱਚ ਪਨਾਹ ਲੈ ਰਹੇ ਨੇ। ਕਿਸਾਨ ਜੋ ਦਿਨ ਰਾਤ ਮਿਹਨਤ ਕਰਕੇ ਦੇਸ਼ ਦਾ ਢਿੱਡ ਭਰਦੇ ਨੇ, ਉਹ ਅੱਜ ਖੁਦ ਭੁੱਖੇ ਨੇ। ਉਹਨਾਂ ਦੇ ਖੇਤ ਪਾਣੀ ਵਿੱਚ ਡੁੱਬੇ ਹੋਏ ਨੇ, ਘਰ ਰੁੜ ਚੁੱਕੇ ਨੇ। ਕਿਸਾਨਾਂ ਦੀ ਸਾਲ ਭਰ ਦੀ ਕਮਾਈ ਖੇਤਾਂ ਵਿੱਚ ਲੱਗੀ ਹੋਈ ਸੀ ਤਾਂ ਹੁਣ ਸਭ ਕੁਝ ਰੁੜ ਚੁੱਕਾ ਹੈ। ਤੇ ਜਦੋਂ ਇਹ ਤਬਾਹੀ ਜਾਏਗੀ ਤਾਂ ਕਿਸਾਨ ਦੇ ਮਨ ਵਿੱਚ ਸਿਰਫ ਇੱਕ ਹੀ ਸਵਾਲ ਹੋਊਗਾ ਕਿ ਬੱਚੇ ਭੁੱਖੇ ਨੇ ਤੇ ਮੇਰੇ ਕੋਲ ਉਹਨਾਂ ਨੂੰ ਖਵਾਉਣ ਲਈ ਕੁਝ ਨਹੀਂ ਹੈ। ਅੱਜ ਇਹ ਸਿਰਫ ਪੰਜਾਬ ਦਾ ਦੁੱਖ ਨਹੀਂ, ਸਿਰਫ ਕਿਸਾਨ ਦਾ ਦੁੱਖ ਨਹੀਂ, ਸਗੋਂ ਉਹਨਾਂ ਸਭ ਦਾ ਦੁੱਖ ਹੈ ਜਿਨ੍ਹਾਂ ਦਾ ਹੜ੍ਹ ਨੇ ਸਭ ਕੁਝ ਖੋਹ ਲਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚੀਨ ਜਾਣਾ ਹੈ, ਉੱਥੇ ਜਾ ਕੇ ਵਪਾਰਕ ਤੇ ਰਣਨੀਤਿਕ ਮੀਟਿੰਗਾਂ ਕਰਨੀਆਂ ਨੇ। ਹਾਂ, ਇਹ ਠੀਕ ਹੈ, ਪਰ ਜਦੋਂ ਦੇਸ਼ ਦਾ ਇੱਕ ਸੂਬਾ ਤਬਾਹੀ ਦੀ ਕਗਾਰ ਤੇ ਖੜਾ ਹੋਵੇ ਤਾਂ ਕੀ ਉੱਥੋਂ ਦਾ ਇੱਕ ਦੌਰਾ ਵੀ ਨਹੀਂ ਕੀਤਾ ਜਾ ਸਕਦਾ? ਕੀ ਪ੍ਰਧਾਨ ਮੰਤਰੀ ਦੇ ਮੋਢਿਆਂ ਤੇ ਸਿਰਫ ਅੰਤਰਰਾਸ਼ਟਰੀ ਮੰਚਾਂ ਦੀ ਜ਼ਿੰਮੇਵਾਰੀ ਹੈ? ਕੀ ਇੱਕ ਨੇਤਾ ਦਾ ਇਹ ਫਰਜ਼ ਨਹੀਂ ਬਣਦਾ ਕੋਈ ਸੰਕਟ ਦੀ ਘੜੀ ਦੇ ਵਿੱਚ ਆਪਣੇ ਦੇਸ਼ ਦੇ ਲੋਕਾਂ ਦੇ ਵਿਚਕਾਰ ਜਾਵੇ, ਉਹਨਾਂ ਨੂੰ ਭਰੋਸਾ ਦੇਵੇ, ਮਦਦ ਦਾ ਐਲਾਨ ਕਰੇ? ਪਰ ਨਹੀਂ, ਉਹਨੂੰ ਤਾਂ ਸਿਰਫ ਆਪਣੀ ਕੁਰਸੀ ਤੱਕ ਮਤਲਬ ਹੈ। ਚੀਨ ਤੋਂ ਵਾਪਸ ਆਉਂਦਾ ਸਭ ਤੋਂ ਮੇਨ ਮੁੱਦਾ ਕੀ ਸੀ ਉਹਦੇ ਲਈ?
जब जब कोई आंतरिक समस्या होती है, वो बाहर की तरफ देखते हैं और अब भी भारतीय जनता पार्टी के लिए सबसे बड़ा मुद्दा क्या है? मां की गाली का मुद्दा, और उसे बिहार की राजनीतिक जमीन में खेला जा रहा है। वो मां की गाली जो ना तेजस्वी ने दी ना राहुल गांधी ने।
ਦੇਸ਼ ਵਿੱਚ ਜਦੋਂ ਵੀ ਕੋਈ ਸੂਬਾ ਕੁਦਰਤੀ ਆਫਤ ਦੀ ਚਪੇਟ ਵਿੱਚ ਆਉਂਦਾ ਤਾਂ ਪੂਰਾ ਦੇਸ਼ ਇਕਜੁੱਟ ਹੋ ਕੇ ਉਹਦੀ ਮਦਦ ਕਰਦਾ ਹੈ, ਪਰ ਅਫਸੋਸ ਦੀ ਗੱਲ ਇਹ ਹੈ ਕਿ ਪੰਜਾਬ ਦੀ ਇਸ ਤਬਾਹੀ ਨੂੰ ਅੱਜ ਦੇਸ਼ ਦੀ ਜਨਤਾ ਤੱਕ ਸਹੀ ਢੰਗ ਨਾਲ ਨਹੀਂ ਪਹੁੰਚਾਇਆ ਜਾ ਰਿਹਾ। ਸੋਸ਼ਲ ਮੀਡੀਆ ਤੇ ਬਹੁਤ ਸਾਰੇ ਵੀਡੀਓ ਵਾਇਰਲ ਹੋ ਰਹੇ ਨੇ, ਪੰਜਾਬ ਦੇ ਗਾਇਕ ਤੇ ਅਦਾਕਾਰ ਸਾਹਮਣੇ ਆ ਕੇ ਲੋਕਾਂ ਦੀ ਮਦਦ ਕਰ ਰਹੇ ਨੇ। ਦਿਲਜੀਤ ਦੋਸਾਂਝ ਨੇ ਆਪਣੇ ਸਾਂਝ ਫਾਊਂਡੇਸ਼ਨ ਰਾਹੀਂ ਦਸ ਪਿੰਡਾਂ ਨੂੰ ਸਾਂਭਣ ਦਾ ਐਲਾਨ ਕੀਤਾ ਹੈ ਤੇ ਭਾਵੁਕ ਸੰਦੇਸ਼ ਨਾਲ ਏਕਤਾ ਦੀ ਅਪੀਲ ਕੀਤੀ ਹੈ।
पंजाब के हालात बाढ़ की वजह से बहुत ख़राब हैं। लोगों के घर बह चुके हैं, फसलें तबाह हो चुकी हैं, पशु, गाय, भैंस मर चुके हैं, लोगों की जिंदगियां बर्बाद हो गई हैं। पंजाब जख्मी है।
ਐਮੀ ਵਿਰਕ ਨੇ ਦੋ ਸੌ ਘਰਾਂ ਨੂੰ ਸਾਂਭਣ ਤੇ ਰਾਹਤ ਸਮੱਗਰੀ ਪਹੁੰਚਾਉਣ ਦਾ ਵਾਅਦਾ ਕੀਤਾ ਹੈ। ਮਨਕੀਰਤ ਔਲਖ ਨੇ ਪੰਜ ਕਰੋੜ ਰੁਪਏ ਤੇ ਸੌ ਟਰੈਕਟਰਾਂ ਦੀ ਮਦਦ ਦਾ ਐਲਾਨ ਕੀਤਾ ਹੈ। ਸੋਨੂ ਸੂਦ ਤੇ ਹਰਭਜਨ ਸਿੰਘ ਵਰਗੇ ਕਲਾਕਾਰ ਵੀ ਇਹਨਾਂ ਰਾਹਤ ਕੰਮਾਂ ਤੇ ਰੈਸਕਿਊ ਦੇ ਵਿੱਚ ਸ਼ਾਮਿਲ ਹੋਏ ਨੇ। N D R F, Indian Army, B S F ਤੇ ਪਤਾ ਨਹੀਂ ਕਿੰਨੇ ਸਾਰੇ ਐਨ ਜੀ ਓ ਤੇ ਕਿੰਨੇ ਲੋਕ ਇਹਨਾਂ ਹੜ੍ਹ ਵਿੱਚ ਫਸੇ ਲੋਕਾਂ ਦੀ ਮਦਦ ਕਰ ਰਹੇ ਨੇ ਤੇ ਹੜ੍ਹ ਪੀੜਤਾਂ ਨੂੰ ਉਮੀਦ ਦੀ ਕਿਰਨ ਦਿਖਾ ਰਹੇ ਨੇ। ਪਰ ਟੀਵੀ ਚੈਨਲ ਜੋ ਘਰ ਘਰ ਵਿੱਚ ਚੱਲਦੇ ਨੇ, ਉਸ ਖਬਰ ਨੂੰ ਨਹੀਂ ਦਿਖਾ ਰਹੇ, ਤਾਂ ਆਮ ਜਨਤਾ ਨੂੰ ਸਹੀ ਹਾਲਾਤਾਂ ਦਾ ਪਤਾ ਕਿਵੇਂ ਲੱਗੇਗਾ? ਹੁਣ ਸਭ ਤੋਂ ਮੇਨ ਸਵਾਲ ਇਹ ਹੈ ਕਿ ਕੀ ਮੀਡੀਆ ਸੱਤਾ ਦਾ ਪਿਆਰਾ ਏਜੰਟ ਬਣ ਚੁੱਕਾ ਹੈ? ਕੀ ਹੁਣ ਕਿਸੇ ਵੀ ਰਾਸ਼ਟਰੀ ਆਫਤ ਨੂੰ ਸਿਆਸੀ ਫਾਇਦੇ ਤੇ ਨੁਕਸਾਨ ਦੇ ਚਸ਼ਮੇ ਨਾਲ ਦੇਖੇਗਾ? ਜਦੋਂ ਕਿਸਾਨ ਅੰਦੋਲਨ ਹੋਇਆ ਸੀ ਤਾਂ ਉਦੋਂ ਵੀ ਪੰਜਾਬ ਦੇ ਕਿਸਾਨਾਂ ਨੂੰ ਬੁਰਾ ਭਲਾ ਕਿਹਾ ਗਿਆ ਸੀ, ਤੇ ਹੁਣ ਜਦੋਂ ਪੰਜਾਬ ਡੁੱਬ ਰਿਹਾ ਹੈ ਤਾਂ ਉਸ ਦੀ ਪੀੜ ਨੂੰ ਖਬਰ ਤੱਕ ਨਹੀਂ ਬਣਨ ਦਿੱਤਾ ਜਾ ਰਿਹਾ। ਪੰਜਾਬ ਅੱਜ ਮਦਦ ਦੀ ਗੁਹਾਰ ਲਗਾ ਰਿਹਾ, ਪਰ ਉਸ ਦੀ ਆਵਾਜ਼ ਟੀਵੀ ਸਕਰੀਨਾਂ ਤੇ ਨਹੀਂ, ਹੜ੍ਹ ਵਿੱਚ ਡੁੱਬੀ ਹੋਈ ਹੈ। ਇਹ ਸਮਾਂ ਉਹ ਹੈ ਜਦੋਂ ਸਰਕਾਰ ਤੇ ਮੀਡੀਆ ਦੋਵਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ ਸੀ, ਪਰ ਦੋਵੇਂ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਨੇ। ਖੈਰ, ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਆਪਣੀ ਰਾਏ ਕਮੈਂਟ ਵਿੱਚ ਵੀ ਜ਼ਰੂਰ ਦਿਓ। ਇਸ ਤੋਂ ਇਲਾਵਾ ਮੇਰੀ ਤੁਹਾਡੇ ਅੱਗੇ ਅਪੀਲ ਇਹੀ ਹੈ ਕਿ ਦੇਸ਼ ਦੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਹੜ੍ਹ ਆਏ ਹੋਏ ਨੇ, ਲੋਕ ਪ੍ਰਭਾਵਿਤ ਹੋਏ ਨੇ, ਖਾਸ ਕਰਕੇ ਪੰਜਾਬ ਜਿੱਥੇ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਨੇ ਤੇ ਕਈ ਕਿਸਾਨਾਂ ਨੇ ਜਿੱਥੇ ਆਪਣੀਆਂ ਫਸਲਾਂ ਗਵਾ ਲਈਆਂ ਨੇ, ਉੱਥੇ ਬਹੁਤ ਸਾਰੇ ਐਨਜੀਓ ਤੇ ਸੋਸ਼ਲ ਵਰਕਰ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ। ਹੋ ਸਕੇ ਤਾਂ ਉੱਥੇ ਜਾ ਕੇ ਜਾਂ ਘਰ ਬੈਠੇ ਹੀ ਉਹਨਾਂ ਦੀ ਮਦਦ ਜ਼ਰੂਰ ਕਰੋ। ਇਸ ਵੀਡੀਓ ਨੂੰ ਹੋਰ ਲੋਕਾਂ ਨਾਲ ਵੀ ਸ਼ੇਅਰ ਕਰੋ ਤਾਂ ਕਿ ਉਹਨਾਂ ਤੱਕ ਵੀ ਇਹ ਗੱਲ ਪਹੁੰਚ ਸਕੇ। ਜੇਕਰ ਵੀਡੀਓ ਵਿੱਚ ਕੀਤੀ ਕਿਸੇ ਗੱਲ ਨਾਲ ਵੀ ਕੋਈ ਗਿਲਾ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।